ਮਹਾਰਾਜ 166 ਮਤਲਬ 500 ਦਾ ਪੱਤਾ ਲੈ ਕੇ ਆਓ ਤੇ ਤਿੰਨ ਸੂਟ ਅਲੱਗ-ਅਲੱਗ ਰੰਗਾਂ ਦੇ ਲੈ ਜਾਓ ਆਪਦੇ। ਆਹ ਸੂਟ ਨਾਲ ਇਹਦੇ ਸ਼ਾਲ ਭਾਜੀ, ਬਾਜ਼ਾਰ ਦੀ ਕੀਮਤ 500, 550।
ਹੂੰ ਹੂੰ
ਭਾਜੀ ਸੂਟ ਦੇਣਾ ਸਿਰਫ ਤੇ ਸਿਰਫ 250 ਰੁਪਏ ਦੀ ਰੇਂਜ। ਵੈਲਵਟ ਦਾ ਸੂਟ ਬਾਜ਼ਾਰ 'ਚ 500, 550, 600 ਦਾ ਸੇਲ ਲਾ ਕੇ ਵਿਕਦਾ।
ਹੂੰ
ਸ਼ਰੋਸਕੀ ਦਾ ਕੀਤਾ ਹੋਇਆ ਕੰਮ। ਸੂਟ ਦੇਣਾ ਜਨਾਬ 200 ਤੇ 95 ਰੁਪਏ ਦਾ ਸ਼ਾਲ ਦੇ ਨਾਲ।
ਤੁਸੀਂ ਇਹ ਚੈੱਕ ਕਰ ਲਓ, ਬਾਜ਼ਾਰਾਂ ਦੇ ਵਿੱਚ 5-500 ਦਾ ਸੂਟ, 6-600 ਦਾ ਸੂਟ, 7-700 ਦਾ ਹੋਲਸੇਲ ਰੇਟਾਂ ਦੇ, ਪਰ ਇੱਥੇ ਆ ਜਾਓ ਸਿਰਫ 295 ਰੁਪਏ ਦਾ ਸੂਟ ਦੇ ਰਹੇ ਆ। ਦੇਖੋ ਤੁਹਾਨੂੰ ਅਸੀਂ ਬਾਰ-ਬਾਰ ਕਹਿ ਰਹੇ ਆ ਤੁਹਾਡੇ ਫਾਇਦੇ ਕਿੰਨੇ ਆ। ਤੁਸੀਂ ਇੱਥੇ ਆਉਣਾ, ਸਿਰਫ 1000 ਰੁਪਏ ਦੀ ਸ਼ਾਪਿੰਗ ਕਰਨੀ ਆ, ਤੁਹਾਨੂੰ ਜਿਹੜੀਆਂ ਘੜੀ ਫ੍ਰੀ ਮਿਲਦੀਆਂ। ਤੁਸੀਂ 5000 ਦੀ ਸ਼ਾਪਿੰਗ ਕਰਦੇ ਆ, ਆ ਏਅਰਪੋਰਟ ਫ੍ਰੀ ਮਿਲਦਾ। 10,000 ਦੀ ਸ਼ਾਪਿੰਗ ਕਰਦੇ ਆ, ਅਟੈਚੀ ਫ੍ਰੀ ਮਿਲਦਾ। 15,000 ਰੁਪਏ ਦੀ ਸ਼ਾਪਿੰਗ ਕਰਦੇ ਆ ਤੇ ਤੁਹਾਨੂੰ ਜਿਹੜਾ ਕਿਹਾ ਡਿਨਰ ਸੈੱਟ ਫ੍ਰੀ ਮਿਲਦਾ ਹੈਗਾ। ਤੁਸੀਂ ਦਾਜ ਦਾ ਕੱਪੜਾ ਲੈਂਦੇ ਹੋ, ਵਿਆਹ ਸ਼ਾਦੀਆਂ ਦਾ 71,000 ਦਾ ਸੋਨੇ ਦੀ ਮੁੰਦੀ ਫ੍ਰੀ ਮਿਲਦੀ ਆ।
ਭਾਜੀ ਸੂਟ ਹੈ ਬਾਜ਼ਾਰ 'ਚ ਘੱਟ ਤੋਂ ਘੱਟ 600, 650, ਸੂਟ ਦੇਣਾ ਸਿਰਫ ਤੇ ਸਿਰਫ 350 ਰੁਪਏ ਦੀ ਰੇਂਜ। ਚੈੱਕ ਕਰੋ ਡਿਜ਼ਾਈਨ, ਚੈੱਕ ਕਰੋ ਇਹਦੇ ਪੱਲਿਆਂ ਤੇ ਵਰਕ, ਡਿਜ਼ਾਈਨ ਦੇਖੋ ਥੱਲੋਂ ਤੋਂ ਲੈ ਕੇ ਉੱਤੇ ਵਰਕ। ਭਾਜੀ ਰੇਟ ਕੀ ਹੈ? ਸਿਰਫ ਤੇ ਸਿਰਫ 200 ਤੇ 95 ਰੁਪਏ। ਪਿਓਰ ਕਰੇਪ ਦਾ ਕੱਪੜਾ ਜਿਹਦੀ ਕੀਮਤ ਬਾਜ਼ਾਰ 'ਚ ਲੈਂਦੇ ਆ ਘੱਟ ਤੋਂ ਘੱਟ 12 1200, 14 1400। ਭਾਜੀ ਰੇਟ ਸਿਰਫ ਤੇ ਸਿਰਫ ਤੁਹਾਨੂੰ ਦੇਣਾ 600 ਤੇ 95 ਰੁਪਏ ਦੀ ਰੇਂਜ 'ਚ।
ਦੇਖੋ ਕੋਈ ਕਹਿੰਦਾ ਪਾਕਿਸਤਾਨੀ ਸੂਟ ਲੈਣਾ, ਕੋਈ ਕਹਿੰਦਾ ਅਫਗਾਨੀ ਸੂਟ ਲੈਣਾ, ਪਰ ਬਜਾਜ ਫੈਸ਼ਨ ਹਾਊਸ ਤੇ ਆ ਜਾਓ, ਇਹ ਤੁਹਾਨੂੰ ਸੂਟ ਮਿਲਣਾ ਸਿਰਫ 795 ਰੁਪਏ ਦੇ ਵਿੱਚ ਮਿਲਣਾ। ਰੰਗ ਇਹਦੇ ਵਿੱਚ ਹੀ ਬਹੁਤ ਸਾਰੇ ਆ, ਚੈੱਕ ਕਰ ਲਓ ਤੁਸੀਂ।
ਭਾਜੀ ਆਹ ਡਿਜ਼ਾਈਨ ਦੇਖੋ, ਥੱਲੇ ਤੋਂ ਲੈ ਕੇ ਉੱਤੇ ਵਰਕ ਕੀਤਾ ਹੋਇਆ ਹੈ। ਜਾਰਜੱਟ ਦਾ ਆ ਗਿਆ ਕੱਪੜਾ, ਬਾਜ਼ਾਰ 'ਚ 1300, 1400, ਸਿਰਫ ਤੇ ਸਿਰਫ ਸੂਟ ਦੇਣ ਜਾ ਰਹੇ ਆ 700 ਤੇ 95 ਰੁਪਏ ਦੀ ਰੇਂਜ।
ਦੇਖੋ 795 ਵਿੱਚ ਸੂਟ ਦੇਈ ਜਾਂਦੇ ਆ। ਰੰਗ ਇਹਦੇ ਵਿੱਚ ਵੀ ਤੁਹਾਨੂੰ ਅਸੀਂ ਬਾਰ-ਬਾਰ ਕਹਿੰਦੇ ਆ ਵੀ ਜਿੰਨੀਆਂ ਵੈਰਾਈਟੀਆਂ ਦਿਖਾਉਂਦੇ ਆ, ਰੰਗ 5 5 6 6 ਮਿਲ ਜਾਣੇ ਆ। ਇੱਥੇ ਤੁਹਾਨੂੰ ਇਦਾਂ ਨਹੀਂ ਮਜਬੂਰੀ ਬਣਨੀ ਵੀ ਸਾਡੇ ਕੋਲ ਆਓ ਜੀ ਚਾਰ ਚਾਰ ਸੂਟ ਲੈ ਕੇ ਜਾਓ, ਭਾਵੇਂ ਸਿੰਗਲ ਸਿੰਗਲ ਲੈ ਜਾਓ, ਮਰਜ਼ੀ ਤੁਹਾਡੀ ਆ।
ਪਿਓਰ ਕਰੇਪ ਦਾ ਸੂਟ, ਥੱਲੇ ਤੋਂ ਲੈ ਕੇ ਉੱਤੇ ਤੱਕ ਕੀਤਾ ਹੋਇਆ ਵਰਕ, ਡਿਜ਼ਾਈਨ ਦੇਖੋ ਕਿੱਡਾ ਸ਼ਾਨਦਾਰ ਹੈ। ਬਾਜ਼ਾਰ ਦਾ ਰੇਟ ਘੱਟ ਤੋਂ ਘੱਟ 2100, 2200, ਸੂਟ ਦੇਣ ਜਾ ਰਹੇ ਆ ਤੁਹਾਨੂੰ ਸਿਰਫ ਤੇ ਸਿਰਫ 1000 ਤੇ 25 ਰੁਪਏ ਦਾ। ਚੰਦੇਰੀ ਦਾ ਸੂਟ ਆ ਗਿਆ, ਬਾਜ਼ਾਰ 'ਚ ਪਲੇਨ ਸੂਟ ਵਿਕਦੇ ਆ ਘੱਟ ਤੋਂ ਘੱਟ 11 1100, 12 1200 ਰੁਪਏ ਦੇ, ਤੇ ਇਹ ਜਿਹੇ ਕਢਾਈ ਵਾਲੇ ਸੂਟ ਵਿਕਦੇ ਆ 25 2500, 26 2600 ਰੁਪਏ ਦੇ। ਭਾਜੀ ਸੂਟ ਦੇਣ ਜਾ ਰਹੇ ਆ ਗਾਹਕ ਨੂੰ ਸਿਰਫ ਤੇ ਸਿਰਫ 900 ਤੇ 95 ਰੁਪਏ ਦਾ।
ਤੁਹਾਡਾ ਫਾਇਦਾ ਕੀ ਆ ਜਿਹੜਾ ਦਾਜ ਦਾ ਕੱਪੜਾ ਬਾਹਰ ਜਾ ਕੇ ਲੱਖ ਲੱਖ ਰੁਪਈਆ ਲਾਉਣੇ ਹੋ, ਇੱਥੇ 35,000 ਰੁਪਏ ਦੇ ਵਿੱਚ ਤੁਹਾਡਾ ਬਣ ਜਾਂਦਾ।
ਇਹ ਆ ਗਏ ਟੈਬੀ ਦੇ ਕੱਪੜੇ, ਪੂਰਾ ਜਾਲ ਬਣਿਆ ਹੋਇਆ ਸੂਟ ਤੇ। ਭਾਜੀ ਕਾਰੀਗਰ ਦੇ ਜਮਾ ਜਾਨ ਕੱਢੀ ਹੋਈ ਹੈ ਡਿਜ਼ਾਈਨ 'ਚ। ਬਾਜ਼ਾਰ ਦਾ ਰੇਟ ਹੈ 3500, 4000, ਸੂਟ ਦੇਣਾ 1900 ਤੇ 95 ਰੁਪਏ ਦੀ ਰੇਂਜ।
ਆ ਵੀ ਤੁਹਾਨੂੰ 1995 ਚ ਦੇਣਾ। ਇਹ ਬਾਜ਼ਾਰ 'ਚ 4-4000, 35-3500 ਇਦਾਂ ਵਿਕਦੇ ਆ, ਪਰ ਤੁਸੀਂ ਇੱਥੇ ਆ ਜਾਓ, ਆ ਦੇਖੋ ਚੀਜ਼ਾਂ ਚੈੱਕ ਕਰ ਲਓ।
ਭਾਜੀ ਆਹ ਦੇਖੋ ਪਿਓਰ ਕਰੇਪ ਦਾ ਸੂਟ, ਥੱਲੇ ਤੋਂ ਲੈ ਕੇ ਉੱਤੇ ਤੱਕ ਵਰਕ। ਭਾਜੀ ਬਾਜ਼ਾਰ ਦੀ ਕੀਮਤ 4000, 4200, ਸੂਟ ਦੇਣ ਜਾ ਰਹੇ ਆ ਸਿਰਫ ਤੇ ਸਿਰਫ 2400 ਤੇ 25 ਰੁਪਏ ਦੀ ਰੇਂਜ।
ਦੇਖੋ ਸਾਡੇ ਕੋਲ ਆਉਣ ਦਾ ਫਾਇਦਾ ਕੀ ਆ, ਸਾਡੇ ਕੋਲ ਸਟਾਰਟਿੰਗ ਰੇਂਜ ਵੀ ਤੁਹਾਨੂੰ ਮਿਲ ਜਾਂਦੀ ਆ, 166 ਰੁਪਏ ਤੋਂ ਸੂਟ ਸ਼ੁਰੂ ਆ। ਉਦੋਂ ਉੱਪਰ ਤੁਸੀਂ ਮਹਿੰਗੇ ਸੂਟ ਲੈ ਜਾਓ, ਹੈਵੀ ਲੈ ਜਾਓ, ਮੀਡੀਅਮ ਲੈ ਜਾਓ, ਹਰ ਤਰ੍ਹਾਂ ਦੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ।
ਇਹੋ ਜਿਹੇ ਆਰਟੀਕਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਿਹੜੀਆਂ ਅੱਜ ਕੱਲ ਕੁੜੀਆਂ ਪਸੰਦ ਕਰਦੀਆਂ, ਕਹਿੰਦੀਆਂ ਅਸੀਂ ਇੰਸਟਾਗ੍ਰਾਮ ਤੇ ਦੇਖਿਆ ਸੀ ਜਾਂ ਅਸੀਂ ਕਿਸੇ ਐਕਟਰ ਨੇ ਪਾਇਆ ਦੇਖਿਆ ਸੀ, ਉਹੋ ਜਿਹੇ ਆਰਟੀਕਲ ਦਿਖਾਉਣੇ। ਦੇਖੋ ਦੁਪੱਟੇ ਵੀ ਦੇਖੋ ਕਿੰਨੇ ਯੂਨੀਕ ਨਾਲ ਦਿਖਾ ਰਹੇ ਆ।
ਭਾਜੀ ਆਹ ਦੇਖੋ, ਆਹ ਚੀਜ਼ਾਂ ਬਾਜ਼ਾਰ 'ਚ ਵਿਕਦੀਆਂ 10-10 ਹਜ਼ਾਰ, 12-12 ਹਜ਼ਾਰ। ਡਿਜ਼ਾਈਨ ਦੇਖੋ, ਨਾਲ ਬਾਹਾਂ ਦੇ ਚੈੱਕ ਕਰੋ ਵਰਕ ਭਾਜੀ। ਬਾਜ਼ਾਰ ਨਾਲੋਂ ਅੱਧੇ ਤੋਂ ਵੀ ਅੱਧੇ ਰੇਟਾਂ ਤੇ ਆਹ ਚੀਜ਼ਾਂ ਇੱਥੇ ਮਿਲ ਜਾਣਗੀਆਂ।
ਆਹ ਵੀ ਤੁਸੀਂ ਚੈੱਕ ਕਰ ਲਓ। ਤੁਹਾਡਾ ਅਸੀਂ ਸਮਝਾਉਣਾ ਕੀ ਚਾਹੁੰਦੇ ਆ ਵੀ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ ਬਜਾਜ ਫੈਸ਼ਨ ਹਾਊਸ ਨੇ। ਨਾਲ ਸਕੀਮਾਂ ਫ੍ਰੀ ਦੇਈ ਜਾਂਦੇ ਆ, ਸਸਤਾ ਕੱਪੜਾ ਲੈ ਜਾਓ, ਨਾਲ ਸੋਨੇ ਦੀਆਂ ਮੁੰਦੀਆਂ ਫ੍ਰੀ ਦੇਈ ਜਾਂਦੇ ਆ।
ਜਦੋਂ ਗਾਹਕ ਆਂਦਾ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਸਾਰੀ ਚੀਜ਼ ਮਿਲੂਗੀ। ਕੰਬਲ, ਰਜਾਈ, ਜਿਹੜੀ ਵੀ ਚੀਜ਼, ਕੁੜਤਾ ਪਜਾਮਾ ਗਾਹਕ ਨੂੰ ਚਾਹੀਦਾ, A to Z sorry variety ਪੂਰੀ ਕਰਕੇ ਦੇਣੀ ਹੈ ਗਾਹਕ ਦੀ।
ਆਹ ਦੇਖੋ ਤੁਸੀਂ, ਭੂਆ, ਮਾਸੀਆਂ, ਤਾਈਆਂ, ਚਾਚੀਆਂ, ਨਾਨੀਆਂ ਨਾ ਹੁੰਦਾ ਨਹੀਂ ਹੁੰਦਾ ਬਈ ਦਾਜ ਵੀਰ ਦਾ ਕੱਪੜਾ ਪਾਉਣਾ, ਵੀ ਸਾਰਿਆਂ ਨੂੰ ਅਸੀਂ ਵਧੀਆ ਵੈਰਾਈਟੀ ਲੈ ਕੇ ਦੇਣੀ ਆ। ਆਹ ਦੇਖੋ ਹਰ ਕਿਸੇ ਦੇ ਲਈ ਸੋਹਣੇ ਸੋਹਣੇ ਸੂਟ ਆ ਗਏ ਆ, ਸੋਹਣੇ ਸੋਹਣੇ ਦੁਪੱਟੇ। ਇੱਥੇ ਖਾਸ ਤੌਰ ਤੇ ਜਿੰਨੇ NRI ਆਉਂਦੇ ਆ ਉਹ ਵੀ ਖੁਸ਼ ਹੋ ਕੇ ਜਾਂਦੇ ਆ, ਕਿਉਂਕਿ ਵੱਡਾ ਸਾਡਾ ਫਾਇਦਾ, ਤੁਸੀਂ ਜਦੋਂ ਮਹਿੰਗੇ ਸ਼ੋਰੂਮਾਂ ਜਾਂਦੇ ਹੋ ਕੌਫੀ ਪਲਾ ਪਲਾ ਕੇ ਤੁਹਾਨੂੰ ਬਸ ਡਬਲ ਕਰ ਦਿੰਦੇ ਰੇਟ, ਹਨਾ। ਇੱਥੇ ਤੁਹਾਡਾ ਕੀ ਫਾਇਦਾ ਆ? ਰੇਟ ਵੀ ਅੱਧਾ, ਨਾਲ ਗਿਫਟ ਫ੍ਰੀ, ਨਾਲ ਟੈਚੀ ਫ੍ਰੀ, ਘੜੀਆਂ ਫ੍ਰੀ, Air Pod ਫ੍ਰੀ, ਸੋਨੇ ਦੀਆਂ ਮੁੰਦੀਆਂ ਫ੍ਰੀ। ਇੰਨੇ ਗਿਫਟ ਨਹੀਂ ਤੁਹਾਨੂੰ ਕਿਸੇ ਨੇ ਦੇਣੇ। ਸੋ ਸਾਡੀ ਚੱਲਦੀ ਚੱਲਦੀ ਵੀਡੀਓ ਵੀ ਸ਼ੇਅਰ ਕਰ ਦਿਓ, ਜਿਹੜਾ ਵੱਧ ਵੀਡੀਓ ਸ਼ੇਅਰ ਕਰੂ ਉਹਨਾਂ ਨੂੰ ਇਹਦੇ ਨਾਲ ਦੇ 3 ਸੂਟ ਬਿਲਕੁਲ ਫ੍ਰੀ ਦੇਣੇ ਆ। ਸੋ ਛੇਤੀ ਛੇਤੀ ਤੁਸੀਂ ਪਹੁੰਚੋ ਬਜਾਜ ਫੈਸ਼ਨ ਹਾਊਸ ਮੌੜ ਮੰਡੀ। ਫਾਇਦੇ ਵੱਡੇ, ਵੱਡੀਆਂ ਆਫਰਾਂ, ਦਵਾ ਦਵਾ ਆ ਜਾਓ। ਇੰਨੇ ਫਾਇਦੇ ਨਾ ਕਿਸੇ ਨੇ ਕੀਤੇ ਨਾ ਹੋਣੇ ਆ। ਆਫਰ ਸਿਰਫ 10 ਦਿਨਾਂ ਲਈ ਆ, 10 ਦਿਨਾਂ ਦੇ ਵਿੱਚ ਵਿੱਚ ਆ ਕੇ ਫਾਇਦੇ ਲੈ ਲਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Maur Mandi.